ਸਰੋਵਰ ਪਾਣੀ ਨਾਲ ਭਰੇ ਹੁੰਦੇ ਨੇ, ਪਰ ਔੜ ਲੱਗਦੀ ਹੈ ਨਾ ਜਦੋਂ ਗਰਮੀ ਤੇ ਤਪਸ਼ ਵੱਧਦੀ ਹੈ ਤੇ ਸਰੋਵਰਾਂ ਤੇ ਛੱਪੜਾਂ ਦਾ ਪਾਣੀ ਹੌਲੀ ਹੌਲੀ ਸੁੱਕਣਾ ਸ਼ੁਰੂ ਹੋ ਜਾਂਦਾ ਹੈ। ਉਹ ਤਪਸ਼ ਦੇ ਨਾਲ ਪਾਣੀ ਸੁੱਕਦਾ ਹੈ ਤੇ ਵਿੱਚ ਜਿਹੜੇ ਕੌਲ ਫੁੱਲ ਹੁੰਦੇ ਨੇ ਉਹ ਫਿਰ ਕਿੱਥੋਂ ਰਹਿਣੇ ਜਦੋਂ ਪਾਣੀ ਨਹੀਂ ਰਿਹਾ, ਭੰਵਰੇ ਗੁੰਜਾਰ ਪਾਉਣ ਨਹੀਂ ਆਉਂਦੇ। ਉਸੇ ਭਾਵ ਵਿੱਚ ਮਹਾਰਾਜ ਨੇ ਬਾਣੀ ਵਿੱਚ ਇੱਕ ਬਚਨ ਕਿਹਾ, ਪੱਬਰ ਤੂੰ ਹਰਿਆਵਲਾ। ਹੇ ਸਰੋਵਰ, ਮੈਂ ਪਹਿਲਾਂ ਤੇਰੇ ਕੋਲ ਦੀ ਇੱਕ ਵਾਰ ਲੰਘਿਆ ਸਾਂ ਤੇ ਤੂੰ ਬੜਾ ਹਰਿਆ ਭਰਿਆ ਸੀ। ਕਮਲਾ ਕੰਚਨ ਵੰਨ, ਤੇਰਾ ਰੰਗ ਐਨ ਸੋਨੇ ਵੰਨਾ, ਭਾਵ ਪਾਣੀ ਨਾਲ ਤੂੰ ਭਰਿਆ ਸੀ। ਕਵਲ ਫੁੱਲ ਤੇਰੇ 'ਚ ਖਿੜੇ ਹੋਏ ਸਨ, ਭੰਵਰੇ ਆ ਕੇ ਗੁੰਜਾਰ, ਬੜੀ ਲਹਿਰ ਬਹਿਰ ਹਰਿਆਵਲ, ਬੜਾ ਸੁਹਾਵਣਾ ਤੂੰ ਲੱਗ ਰਿਹਾ ਸੀ। ਕਹਿ ਦੋਖੜੈ ਸੜਿਓ, ਕੀ ਐਬ ਵਾਪਰਿਆ, ਕੀ ਦੁੱਖ ਹੋਇਆ ਤੈਨੂੰ, ਕੀ ਵਿਪਦਾ ਵਾਪਰੀ, ਤੂੰ ਤਾਂ ਸੜਿਆ ਸੁੱਕਿਆ ਪਿਆ, ਹੁਣ ਮੈਂ ਆਇਆ ਤੇ ਕੱਖ ਵੀ ਨਹੀਂ, ਤੇ ਐਨ ਤੇਰਾ ਰੰਗ ਕਾਲਾ ਹੋਇਆ ਪਿਆ। ਜਦੋਂ ਸਰੋਵਰ ਸੁੱਕ ਜਾਂਦਾ ਉਹਦੀ ਥੱਲੜੀ ਮਿੱਟੀ ਜਿਹੜੀ ਬਿਲਕੁਲ ਕਾਲੀ ਵਿਖਾਈ ਦੇਣ ਲੱਗ ਪੈਂਦੀ। ਕਾਲੀ ਹੋਈ ਆ ਦੇਹੁਰੀ, ਤੇਰੀ ਤਾਂ ਦੇਹੀ ਕਾਲੀ ਹੋ ਗਈ ਹੈ, ਸੋਨੇ ਵਰਗੀ ਦੇਹੀ ਕਾਲੀ ਬਣ ਗਈ ਹੈ, ਕੀ ਗੱਲ ਹੋਈ? ਪੱਬਰ ਤੂੰ ਹਰਿਆਵਲਾ, ਕਮਲਾ ਕੰਚਨ ਵੰਨ, ਵੰਨ ਦਾ ਅਰਥ ਹੈ ਰੰਗ, ਕਹਿ ਦੋਖੜੈ ਸੜਿਓ, ਕਾਲੀ ਹੋਈ ਆ ਦੇਹਰੀ। ਤੇ ਸਰੋਵਰ ਜਵਾਬ ਕੀ ਦਿੰਦਾ? ਨਾਨਕ ਮੈਂ ਤਨ ਭੰਗ, ਮੇਰਾ ਸਰੀਰ ਰੋਗੀ ਹੋ ਗਿਆ, ਮੇਰੀ ਦੇਹੀ ਦਾ ਰੰਗ ਇਸ ਕਰਕੇ ਬਦਲ ਗਿਆ। ਰੋਗ ਬੰਦੇ ਨੂੰ ਸਰੀਰਕ ਤੌਰ ਤੇ ਆਪਾਂ ਵੇਖਦੇ ਨਕਾਰਾ ਕਰ ਦਿੰਦਾ। ਬਿਮਾਰੀ ਭਾਵੇਂ ਅੰਦਰ ਹੋਵੇ, ਦੇਹੀ ਤੇ ਇਫੈਕਟ ਉਹਨੇ ਪਾਉਣੇ ਦੇਹੀ ਨੂੰ ਹੀ ਹੈ, ਭਾਵੇਂ ਅੰਦਰ ਹੈ ਤੇ ਭਾਵੇਂ ਬਾਹਰ ਹੈ। ਜਾਣਾ ਪਾਣੀ ਨਾਲ ਹਾਂ, ਮੈਨੂੰ ਇਸ ਗੱਲ ਦੀ ਸਮਝ ਪਈ ਹੈ ਵੀ ਪਤਾ ਕਿਉਂ ਮੇਰਾ ਰੰਗ ਕਾਲਾ ਹੋ ਗਿਆ ਕੰਚਨ ਤੋਂ। ਮੇਰੀ ਹਰਿਆਲੀ ਦਾ, ਮੇਰੇ ਖੇੜੇ ਦਾ, ਮੇਰੇ ਸੋਨੇ ਰੰਗੇ ਰੰਗ ਦਾ ਅਸਲ ਰਾਜ਼ ਉਹ ਪਾਣੀ ਸੀ ਜਿਹੜਾ ਮੇਰੇ ਵਿੱਚ ਆ ਕੇ ਪੈਂਦਾ ਸੀ। ਜੈ ਸੇਤੀ ਮੇਰਾ ਸੰਗ, ਜਿਹਦੇ ਨਾਲ ਮੇਰੀ ਅਸਲ ਸਾਂਝ ਸੀ, ਉਹ ਪਾਣੀ ਮੈਨੂੰ ਮਿਲਣੋਂ ਹਟ ਗਿਆ। ਔੜ ਲੱਗ ਗਈ, ਧੁੱਪ ਲੱਗ, ਧੁੱਪਾਂ ਗਰਮੀਆਂ ਦੇ ਨਾਲ, ਤਪਸ਼ ਦੇ ਨਾਲ ਪਾਣੀ ਸੁੱਕ ਗਿਆ, ਪਾਣੀ ਮਿਲਿਆ ਨਹੀਂ। ਜਾਣਾ ਪਾਣੀ ਨਾਲ ਹਾਂ, ਜੈ ਸੇਤੀ ਮੇਰਾ ਸੰਗ, ਜਿਤ ਡਿਠੈ ਤਨ ਪਰਫੜੈ ਚੜੈ ਚਵਗਣ ਵੱਲ। ਜਿਸ ਪਾਣੀ ਦੇ ਮਿਲਣ ਦੇ ਨਾਲ ਮੇਰੇ ਉੱਤੇ ਖੇੜਾ ਆ ਜਾਂਦਾ ਸੀ, ਫਿਰ ਮੇਰੇ ਅੰਦਰ ਫੁੱਲ ਪੈਦਾ ਹੁੰਦੇ ਸਨ, ਕਬਲ ਫੁੱਲ ਖਿੜ ਉੱਠਦੇ ਸਨ, ਭੰਵਰੇ ਗੁੰਜਾਰ ਪਾਉਂਦੇ ਸਨ।
ਹੋਰ ਬਗਲੇ ਤੇ ਹੋਰ ਪੰਛੀ ਆ ਕੇ ਇੱਥੇ ਬੈਠਦੇ ਸਨ, ਰੌਣਕ ਲੱਗੀ ਰਹਿੰਦੀ ਸੀ। ਤੋ ਮੇਰਾ ਮੇਰਾ ਮੂਲ ਸਰੋਤ ਕੀ ਹੈ, ਸਰੋਤ ਕੀ ਹੈ? ਪਾਣੀ। ਉਹਦੇ ਨਾਲੋਂ ਮੇਰੀ ਸਾਂਝ ਟੁੱਟ ਗਈ। ਸੱਚੇ ਪਾਤਸ਼ਾਹ ਮਹਾਰਾਜ ਨੇ ਇਹੀ ਵਾਕ ਕਿਹਾ ਹੈ, ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਕਟੈ, ਮੈਂ ਤਾਂ ਮੋਲ ਮਹਿੰਗੀ ਲਈ ਜੀ ਸੱਟ। ਮੈਂ ਤਾਂ ਬੜੇ ਮਹਿੰਗੇ ਭਾਅ ਵਿਹਾਜੀ ਏ, ਮਤਾਂ ਮੇਰੀ ਪ੍ਰੀਤ ਉਸ ਪਰਮੇਸ਼ਰ ਨਾਲੋਂ ਟੁੱਟ ਜਾਏ, ਮੈਂ ਨਹੀਂ ਚਾਹੁੰਦਾ। ਉਹਦੀ ਯਾਦ ਮੇਰੇ ਦਿਲ ਵਿੱਚ ਬਣੀ ਰਹਿਣੀ ਚਾਹੀਦੀ ਹੈ, ਉਹਦਾ ਪਿਆਰ ਮੇਰੇ ਹਿਰਦੇ ਵਿੱਚ ਵਸਿਆ ਰਹਿਣਾ ਚਾਹੀਦਾ ਹੈ। ਤੇ ਪਿਆਰ ਨੂੰ ਵੱਧਦਾ ਹੀ, ਵਧਾਉਂਦਿਆਂ ਹੀ ਜਾਂ ਵਧਾਉਣ ਦੀ ਕੋਸ਼ਿਸ਼ ਕਰਨਾ ਹੀ ਚੰਗਾ ਕਾਰਜ ਹੈ।